Diljit Dosanjh ਦੇ ਖਿਲਾਫ ਗੁਰੂ ਮਾਨ, ਬੀ ਪ੍ਰੈਕ ਤੇ ਮੀਕਾ ਸਿੰਘ ਦੀ ਜਿਹੜੀ ਇਹ ਪੋਸਟ ਸੋਸ਼ਲ ਮੀਡੀਆ ਦੇ ਉੱਪਰ ਆਈਆਂ ਨੇਗੀਆਂ, ਅਲੱਗ-ਅਲੱਗ ਇਹਨਾਂ ਪਾਈਆਂ ਜਿਹੜੀਆਂ ਪੋਸਟਾਂ, ਉਹਨੂੰ ਦੇਖ ਕੇ ਮੈਨੂੰ ਸਿੱਧੂ ਮੂਸੇਵਾਲੇ ਦੀ ਜਿਹੜੀ ਹੈਗੀ ਯਾਦ ਆਉਂਦੀ ਆ। ਸਿੱਧੂ ਹਮੇਸ਼ਾ ਇੱਕ ਗੱਲ ਕਹਿੰਦਾ ਹੁੰਦਾ ਸੀ ਵੀ ਇਹ ਜਿਹੜੇ ਸਿੰਗਰ ਹੈਗੇ ਨਾ, ਇਹਨਾਂ ਦੇ ਕੋਲੋਂ ਮੇਰੇ ਲੈਵਲ ਦਾ ਮੁਕਾਬਲਾ ਨਹੀਂ ਹੁੰਦਾ, ਮੇਰਾ ਮੁਕਾਬਲਾ ਨਹੀਂ ਹੁੰਦਾ, ਤੇ ਇਹ ਕੀ ਕਰਦੇ ਆ, ਮੇਰਾ ਮੁਕਾਬਲਾ ਕਰਨ ਦੀ ਥਾਂ ਤੇ ਮੇਰੀਆਂ ਲੱਤਾਂ ਖਿੱਚਣ ਲੱਗ ਪਏ ਹੈਗੇ। ਇਹ ਸੇਮ ਚੀਜ਼ ਜਿਹੜੀ ਹੈਗੀ Diljit Dosanjh ਦੇ ਨਾਲ ਹੋ ਰਹੀ ਹੈਗੀ, ਕਿਉਂਕਿ Diljit Dosanjh ਨੇ ਇਸ ਵੇਲੇ ਜਿਹੜਾ ਹੈਗਾ Punjabi ਇੰਡਸਟਰੀ ਦੇ ਵਿੱਚ ਜਿਹੜਾ ਨਾਮ ਕਮਾਇਆ ਹੈ, ਜਿਹੜਾ ਮੁਕਾਮ ਹਾਸਲ ਕੀਤਾ ਹੈ, ਉਹ ਇਸ ਵੇਲੇ ਕਿਸੇ ਵੀ ਹੋਰ Punjabi ਸਿੰਗਰ ਦੇ ਕੋਲ ਉਹ ਵਾਲਾ ਮੁਕਾਮ ਹਾਸਲ ਨਹੀਂ ਕੀਤਾ ਗਿਆ। ਤੇ ਦਿਲਜੀਤ ਦਾ ਮੁਕਾਬਲਾ ਕਰਨ ਦੀ ਥਾਂ ਤੇ ਦਿਲਜੀਤ ਦੀਆਂ ਜਿਹੜੀਆਂ ਲੱਤਾਂ ਖਿੱਚੀਆਂ ਜਾ ਰਹੀਆਂ ਨੇਗੀਆਂ। ਇਹ ਲੋਕ ਕਹਿ ਰਹੇ ਨੇ ਕਿ ਵੀ ਸਭ ਤੋਂ ਪਹਿਲਾਂ ਦੇਸ਼ ਆਉਂਦਾ ਹੈਗਾ ਤੇ ਇਹ ਦਿਲਜੀਤ ਜਿਹੜਾ ਹੈਗਾ ਦੇਸ਼ ਦਾ ਗੱਦਾਰ ਹੈਗਾ, ਤੇ ਇਹ Sardaar ji 3 ਫਿਲਮ ਦੇ ਉੱਪਰ ਜਿਹੜਾ ਬੈਨ ਲੱਗਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਪਾਕਿਸਤਾਨੀ ਐਕਟਰਸ ਹੈਗੀ ਹਾਨੀਆ ਅਮੀਰ। ਪਾਕਿਸਤਾਨ ਇੰਡੀਆ ਦੀ ਲੜਾਈ ਤੋਂ ਬਾਅਦ ਜਿਹੜਾ ਸੀਗਾ ਇਹਨਾਂ ਲੋਕਾਂ ਨੂੰ, ਪਾਕਿਸਤਾਨ ਦੇ ਐਕਟਰਾਂ ਨੂੰ ਬੈਨ ਕਰ ਦਿੱਤਾ ਗਿਆ ਸੀਗਾ ਬਾਲੀਵੁੱਡ ਦੇ ਵਿੱਚ, ਤੇ ਇੰਡੀਅਨ ਕਿਸੇ ਵੀ ਕੋਈ ਮੂਵੀ ਇੰਡੀਆ ਦੀ ਆਉਂਦੀ ਹੈਗੀ ਜਾਂ ਕੋਈ ਸੀਰੀਅਲ ਹੈਗੀ, ਇਹਨਾਂ ਦੇ ਨਾਲ ਜਿਹੜਾ ਹੈਗਾ ਨਹੀਂ ਬਣੂਗਾ। ਇਹ ਸਾਰਿਆਂ ਨੂੰ ਆਪਾਂ ਨੂੰ ਜਿੱਦਾਂ ਪਤਾ ਹੈਗਾ। ਬਟ ਇਸ ਦੇ ਵਿੱਚ ਹੁਣ ਇਹ ਲੋਕ ਕਹਿ ਰਹੇ ਨੇ ਕਿ ਮੂਵੀ ਨੂੰ ਬੈਨ ਕੀਤਾ ਜਾਵੇ। ਤੇ ਨਾਲ ਦੇ ਨਾਲ ਜਿਹੜਾ ਮੀਕਾ ਸਿੰਘ ਹੈ, ਮੀਕਾ ਸਿੰਘ ਨੇ ਇਹ ਵੀ ਗੱਲ ਕਹੀ ਹੈਗੀ ਕਿ ਇਹਦੇ ਵਿੱਚ ਹਾਨੀਆ ਅਮੀਰ ਦੇ ਜਿਹੜੇ ਹੈਗੇ ਸੀਨ ਕੱਟ ਦਿੱਤੇ ਜਾਣ, ਉਹਦੀ ਥਾਂ ਤੇ ਹੋਰ ਕਿਸੇ ਐਕਟਰਸ ਨੂੰ ਲੈ ਕੇ ਉਹਦੇ ਨਾਲ ਜਿਹੜੀ ਹੈਗੀ ਸ਼ੂਟਿੰਗ ਕਰ ਲਈ ਜਾਏ ਦੁਬਾਰਾ ਮੂਵੀ ਦੀ। ਇੰਨੀ ਸੌਖੀ ਚੀਜ਼ ਨਹੀਂ ਹੁੰਦੀ ਜਿਹੜੀ ਤੁਸੀਂ ਕਹਿ ਰਹੇ ਹੋਗੇ ਮੀਕਾ ਸਿੰਘ ਜੀ। ਇਸ ਤੋਂ ਇਲਾਵਾ Guru Randhawa ਤੇ ਬੀ ਪ੍ਰੈਕ ਹੁਣੀ ਵੀ ਜਿਹੜੇ ਹੈਗੇ ਆਪੋ ਆਪਣੀਆਂ ਪੋਸਟਾਂ ਪਾ ਕੇ ਦਿਲਜੀਤ ਦਾ ਜਿਹੜਾ ਹੈਗਾ ਵਿਰੋਧ ਕਰ ਰਹੇ ਆ। ਮੈਨੂੰ ਸਿਮਰਨਜੋਤ ਸਿੰਘ ਮੱਕੜ ਸਾਹਿਬ ਦੀ ਇੱਕ ਬੜੀ ਵਧੀਆ ਗੱਲ ਲੱਗੀ ਸੀ, ਮੈਂ ਉਹਨਾਂ ਦੀ ਸੁਣਦਾ ਪਿਆ ਸੀਗਾ। ਮੱਕੜ ਸਾਹਿਬ ਉਹਨਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਕਿ ਇਹ ਲੋਕ Sardaar ji 3 ਦਾ ਤੇ ਵਿਰੋਧ ਕਰ ਰਹੇ ਆ ਵੀ ਉਹਦੇ ਉੱਪਰ ਬੈਨ ਲਗਾਇਆ ਜਾਵੇ, ਦਿਲਜੀਤ ਨੇ ਪਾਕਿਸਤਾਨੀ ਐਕਟਰਸ ਦੇ ਨਾਲ ਉਹਦੇ ਵਿੱਚ ਜਿਹੜੀ ਆ ਐਕਟਿੰਗ ਕੀਤੀ ਹੈਗੀ, ਤੇ ਇਹ ਜੇ ਮੂਵੀ ਕਰੂਗਾ ਤਾਂ ਗੱਦਾਰ ਵਾਲਾ ਜਿਹੜਾ ਕੰਮ ਹੈਗਾ, ਦੇਸ਼ ਦੇ ਨਾਲ ਗੱਦਾਰੀ ਵਾਲਾ ਕੰਮ ਹੈਗਾ। ਇਹਨਾਂ ਨੂੰ, ਇਹ ਲੋਕਾਂ ਨੂੰ ਇਹ ਚੀਜ਼ ਨਹੀਂ ਚੇਤੇ ਆਈ। ਮੱਕੜ ਸਾਹਿਬ ਕਹਿ ਰਹੇ ਸੀਗੇ ਵੀ Punjab 95 ਮੂਵੀ ਦਾ ਵੀ ਇਹਨਾਂ ਨੂੰ ਜਿਹੜਾ ਫਿਰ ਸਾਥ ਦੇਣਾ ਚਾਹੀਦਾ ਹੈਗਾ। ਉਹਦੇ ਵਿੱਚ ਤੇ ਦਿਲਜੀਤ ਨੇ ਜਿਹੜੀ ਹੈਗੀ ਜਸਵੰਤ ਸਿੰਘ ਖਾਲੜਾ ਸਾਹਿਬ ਹੁਣਾਂ ਦੀ ਐਕਟਿੰਗ ਕੀਤੀ ਹੈਗੀ, ਉਹਨਾਂ ਦੀ ਬਾਇਓਪਿਕ ਹੈਗੀ ਉਹ ਮੂਵੀ, ਉਹ ਤੇ ਹਿਊਮਨ ਰਾਈਟਸ ਦੀ ਗੱਲ ਕਰਦੇ ਸੀਗੇ। ਇਹ ਵੀ ਮੱਕੜ ਸਾਹਿਬ ਉਹਨਾਂ ਨੇ ਸਹੀ ਗੱਲ ਕੀਤੀ ਹੈਗੀ। ਜੇ ਤੇ ਇਸ ਪੱਖ ਤੋਂ Sardaar ji 3 ਦੇ ਉੱਪਰ ਬੈਨ ਲਾਉਣ ਦੀ ਇਹ ਲੋਕ ਗੱਲ ਕਰ ਰਹੇ ਨੇ, ਤੇ ਇਹਨਾਂ ਨੂੰ ਇਹ ਵੀ ਚਾਹੀਦਾ ਨਾ ਵੀ Punjab 95 ਮੂਵੀ ਨੂੰ ਜਿਹੜਾ ਹੈਗਾ ਇਹ ਨਾਲ ਉਹਨਾਂ ਦੇ ਖੜਨ ਦੇ ਵੀ ਇਸ ਮੂਵੀ ਨੂੰ ਜਿਹੜਾ ਰਿਲੀਜ਼ ਕੀਤਾ ਜਾਵੇ। ਇਹ ਲੋਕ ਇੱਕ ਪਾਸਾ ਦੇਖ ਰਹੇ ਨੇ ਇਸ ਸਟੋਰੀ ਦਾ, ਦੂਸਰਾ ਪਾਸਾ ਨਹੀਂ ਜਿਹੜਾ ਦਿਲਜੀਤ ਦਾ ਦੇਖ ਰਹੇ। ਦਿਲਜੀਤ ਨੇ Punjabi ਸਿਨੇਮਾ ਨੂੰ, ਇੰਡੀਅਨ ਸਿਨੇਮਾ ਨੂੰ ਕਿੰਨੀਆਂ ਵਧੀਆ ਵਧੀਆ ਮੂਵੀਜ਼ ਦਿੱਤੀਆਂ ਨੇਗੀਆਂ। ਹੋਰ ਵੀ ਜਿਹੜਾ ਆ ਆਪਣੇ ਤੋਂ ਅੱਗੇ ਹਮੇਸ਼ਾ ਦਿਲਜੀਤ ਨੇ ਜਿਹੜੀ ਪੰਜਾਬੀਅਤ ਨੂੰ ਰੱਖਿਆ ਹੈਗਾ। ਅਸੀਂ ਸਟਾਰਟਿੰਗ ਤੋਂ ਦੇਖਦੇ ਪਏ ਹਾਂ ਦਿਲਜੀਤ ਨੂੰ। ਅਸੀਂ ਛੋਟੇ ਛੋਟੇ ਸੀਗੇ ਜਿਸ ਸਮੇਂ ਤੋਂ ਦਿਲਜੀਤ ਦੇ ਜਿਹੜੇ ਅਸੀਂ ਗਾਣੇ ਸੁਣਦੇ ਆ ਰਹੇ, ਇਸ਼ਕ ਦਾ ਊੜਾ ਐੜਾ, ਆਗੇ ਪੱਗਾਂ ਪੋਚਵੀਂ ਵਾਲੇ, ਕਿਸ ਲੈਵਲ ਤੋਂ ਸ਼ੁਰੂ ਕਰਕੇ ਬੰਦਾ ਕਿਸ ਲੈਵਲ ਤੱਕ ਪਹੁੰਚਿਆ ਹੈਗਾ, ਉਹਦੀ ਮਿਹਨਤ ਹੈਗੀ ਪਿੱਛੇ, ਉਹਦੀ ਡੈਡੀਕੇਸ਼ਨ ਹੈਗੀ ਪਿੱਛੇ, ਇੰਨੀ ਮਿਹਨਤ ਕਰਕੇ ਉਹ ਬੰਦਾ ਇਸ ਲੈਵਲ ਤੱਕ ਪਹੁੰਚਿਆ, ਤਾਂ ਅੱਜ ਤੁਸੀਂ ਉਸ ਬੰਦੇ ਨੂੰ ਜਿਹੜਾ ਹੈਗਾ ਗੱਦਾਰ ਦਾ ਖਿਤਾਬ ਦੇ ਰਹੇ ਹੋਗੇ। ਮੈਨੂੰ ਲੱਗਦਾ ਹੈਗਾ ਕਿ ਇਹ ਸਰਾਸਰ ਗਲਤ ਹੈਗੇ ਤਿੰਨੇ ਜਾਣੇ। ਤੁਹਾਨੂੰ ਕੀ ਲੱਗਦਾ, ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਆਪਣੀ ਜਿਹੜੀ ਹੈਗੀ ਰਾਏ ਸਾਡੇ ਨਾਲ ਸਾਂਝੀ ਕਰੋ।